ਸਤਿ ਸ਼੍ਰੀ ਅਕਾਲ ਜੀ, ਅੱਜ ਹੈ ਸਾਡਾ 12ਵਾਂ ਵਲੌਗ।
ਕੱਲ੍ਹ ਦੀ ਵੀਡੀਓ 'ਚ ਤੁਸੀਂ ਦੇਖਿਆ ਹੋਣਾ ਅਸੀਂ ਇੱਥੇ ਦਰਸ਼ਨ ਦੀਦਾਰੇ ਕੀਤੇ ਆ। ਹੁਣ ਅਸੀਂ ਅੱਗੇ ਨੂੰ ਚਾਲੇ ਪਾਉਂਦੇ ਆ ਰਾਜਾ ਸਾਹਿਬ ਦੇ ਗੁਰਦੁਆਰਾ ਸਾਹਿਬ ਮਜ਼ਾਰੇ। ਬਾਜ਼ਾਰ ਇੱਥੇ ਸਾਰੇ ਰਾਹ ਤੇ ਵੀ ਸਜਿਆ ਦੋਨਾਂ ਸਾਈਡਾਂ ਤੇ। ਅਸੀਂ ਨਿਕਲੇ ਹਾਂ ਹੁਣੇ ਗੁਰਦੁਆਰਾ ਸਾਹਿਬ ਰਾਜਾ ਸਾਹਿਬ ਜੀ ਦੇ ਪਿੰਡ ਰੈਪੇ ਤੋਂ। ਆਪਣਾ ਪਿੰਡ ਹੈਗਾ ਮਸਾਣੀ, ਨਾਲ ਹੀ ਆ, ਦੋਨੋਂ ਸਾਂਝੇ ਹੀ ਆ। ਤੇ ਹੁਣ ਅਸੀਂ ਅੱਗੇ ਵਧਦੇ ਹਾਂ। ਅੱਗੇ ਆਇਆ ਸੀ, ਪਿਛਲੇ ਰੋਡ ਤੋਂ ਆਇਆ ਸੀ ਇੱਧਰੋਂ, ਠੀਕ ਆ। ਹੁਣ ਜਾਂ ਤਾਂ ਸਿੱਧਾ ਇਹ ਵੀ ਰਾਹ ਨਿਕਲ ਜਾਂਦਾ ਅੱਗੇ ਗੁਰਦੁਆਰਾ ਸਾਹਿਬ ਜਾਣ ਲਈ, ਜਾਂ ਬਾਹਰੋਂ ਬਾਹਰ ਫਿਰਨੀ ਦੇ ਥਰੂ ਆਪਾਂ ਪਹੁੰਚ ਕੇ ਉੱਥੇ ਹੀ ਪਹੁੰਚ ਜਾਣਾ। ਆਪਾਂ ਜਾਵਾਂਗੇ ਵਿੱਚੋਂ ਅੰਦਰਲੇ ਰਾਹ ਤੋਂ। ਨਹੀਂ ਤਾਂ ਆਪਾਂ ਨਾ ਇੱਧਰਲੇ ਰਾਹ ਤੋਂ ਆਉਣਾ ਸੀਗਾ, ਇੱਧਰੋਂ ਆਉਣਾ ਸੀਗਾ ਅਸੀਂ। ਆਪਾਂ ਆ ਗਏ ਵਿੱਚੋਂ ਵਿੱਚ ਹੀ ਸ਼ਾਰਟਕਟ। ਇਹ ਰੋਡ ਸਿੱਧਾ ਹੀ ਨਾ ਨਹਿਰ ਨੂੰ ਨਿਕਲਣਾ, ਉਹ ਨਹਿਰ ਦੇ ਨਾਲ ਨਾਲ ਹੀ ਆਪਾਂ ਜਾਣਾ ਆ। ਆਹ ਆ ਗਈ ਨਹਿਰ, ਆਹ ਨਹਿਰ ਆ ਗਈ ਏਦਾਂ। ਆਪਾਂ ਇਹੀ ਰੋਡ ਅੱਗੇ ਚੜ੍ਹ ਜਾਣਾ ਇਹਦੇ ਨਾਲ, ਏਦਾਂ ਹੀ ਸਿੱਧਾ ਮੁੜਨਾ ਆਪਾਂ ਇੱਧਰ ਸੱਜੇ ਹੱਥ ਨੂੰ। ਉੱਪਰ ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ, ਪਿੰਡ ਰੈਪਾ। ਉਹਦੀ ਸ਼ੁਰੂਆਤ ਹੁੰਦੀ ਆ, ਪਿੱਛੇ ਨੂੰ ਅੰਦਰ ਨੂੰ ਵੜ ਜਾਂਦੇ ਜੀ ਆਪਾਂ। ਹੁਣ ਇਹੀ ਰੋਡ ਆ ਜਿਹੜਾ, ਇਹ ਰੋਡ ਆਪਾਂ ਸਿੱਧਾ ਜਾਣਾ ਆ, ਸਿੱਧਾ ਹੀ ਜਾਈ ਜਾਣਾ ਆ। ਮਤਲਬ 8 ਕੁ ਕਿਲੋਮੀਟਰ ਹੈਗਾ ਮੇਰੇ ਹਿਸਾਬ ਨਾਲ ਰਾਹ, ਇੰਨਾ ਕੁ ਹੋਵੇ। ਸਾਨੂੰ ਆਉਣ ਜਾਣ ਲਗਭਗ 100 ਕਿਲੋਮੀਟਰ ਪੈ ਜਾਂਦਾ ਆ ਉੱਧਰੋਂ ਜੀ। ਰਾਜਾ ਸਾਹਿਬ ਦੇ ਮਜ਼ਾਰੇ ਤੋਂ ਲੈ ਕੇ ਘਰ ਤੱਕ ਆਉਣ ਜਾਣ ਕਰਨਾ, ਇੱਕ ਪਾਸੇ ਦਾ 50 ਕਿਲੋਮੀਟਰ। ਅਸੀਂ ਨਾ ਪਿੱਛੋਂ ਇਸ ਰਾਹ ਤੋਂ ਆ ਰਹੇ ਸੀਗੇ, ਠੀਕ ਆ। ਤੇ ਹੁਣ ਜਦੋਂ ਵਾਪਸੀ ਜਾਵਾਂਗੇ ਨਾ, ਵਾਪਸੀ ਆਪਾਂ ਇੱਧਰ ਨੂੰ ਕੱਟ ਮਾਰ ਜਾਣਾ ਹੈ, ਕਿਉਂਕਿ ਇਹ ਉੱਥੇ ਹੀ ਰਾਹ ਉਤਰਦਾ ਆ, ਇਹ ਉੱਧਰ ਹੀ ਜਾਂਦਾ ਰਾਹ, ਜਿੱਧਰ ਨੂੰ ਨਾ, ਜਿੱਧਰੋਂ ਆਪਾਂ ਪਿੰਡ ਵੱਲ ਨੂੰ ਉਤਰੇ ਸੀਗੇ। ਪਿੰਡ ਮਸਾਣੀ ਤੋਂ ਜਦੋਂ ਆਪਾਂ ਐਂਟਰ ਕੀਤਾ ਹਨਾ ਖੱਬੇ ਹੱਥ ਨੂੰ, ਇਹ ਉਹੀ ਰਾਹ ਆ, ਇੱਧਰ ਨੂੰ ਸਿੱਧੇ ਨੂੰ ਨਿਕਲ ਜਾਣਾ। ਆਹ ਦੇਖੋ ਪਿੱਛੇ ਇੱਕ ਬੋਰਡ ਲੱਗਾ, ਇਹ ਅਪਰੇ ਦਾ ਨਿਸ਼ਾਨ ਦੇ ਰਿਹਾ ਨਾ ਇੱਧਰ ਨੂੰ। ਆਹ ਦੇਖੋ, ਆਹ ਅਪਰੇ ਦਾ ਨਿਸ਼ਾਨ ਦੇ ਰਿਹਾ, ਮਤਲਬ ਕਿ ਉਸ ਕੱਟ ਲਈ ਦੇ ਰਿਹਾ ਇਹ, ਮਤਲਬ ਉਹ ਕੱਟ ਸਿੱਧਾ ਹੀ ਉਸੇ ਰੋਡ ਤੇ ਜਾਣਾ ਜਿਹੜਾ ਸਿੱਧਾ ਅਪਰੇ ਨੂੰ ਨਿਕਲ ਜਾਂਦਾ ਹੈ, ਜਿੱਧਰੋਂ ਆਪਾਂ ਆਪਣੇ ਪਿੰਡ ਵੱਲ ਨੂੰ ਖੱਬੇ ਹੱਥ ਮੁੜੇ ਸੀਗੇ ਨਾ। ਆਪਾਂ ਹਾਲੇ ਵੀ ਸਿੱਧਾ ਹੀ ਜਾਣਾ ਇੱਧਰ ਨੂੰ, ਕਿਉਂਕਿ ਆਪਾਂ ਮਜ਼ਾਰੇ ਜਾਣਾ ਹਾਲੇ, ਰਾਜਾ ਸਾਹਿਬ ਦਾ ਗੁਰਦੁਆਰਾ ਸਾਹਿਬ ਜਿਹੜਾ ਨਾ। ਚਲੋ ਆਪਾਂ ਚੱਲੀਏ ਹੁਣ ਅੱਗੇ, ਚਾਲੇ ਪਾਉਂਦੇ। ਰਾਹ 'ਚ ਆਇਆ ਤਲਵੰਡੀ ਫੱਤੂ। ਇਹ ਆ ਗਿਆ ਫਿਰੋਜ਼ਪੁਰ। ਉਹ ਉੱਚਾ ਢਾਬ ਦੇਖ ਨਾ, ਉਹ ਪਿੰਡ ਗੁਣਾ ਚੋਰ ਆ ਉਹ। ਦੇਖੋ ਕਿੰਨਾ ਉੱਚਾ ਹੈ ਉਹ ਉਸ ਜਗ੍ਹਾ ਤੋਂ। ਹੁਣ ਅਸੀਂ ਜਾਣਾ ਆ ਇਸ ਰੋਡ ਤੇ, ਇਸ ਰੋਡ ਤੇ ਸਿੱਧਾ ਜਾਣਾ ਅਸੀਂ। ਅੱਗੇ ਜਾ ਕੇ ਇੱਧਰ ਨੂੰ ਸੱਜੇ ਮੁੜਨਾ, ਅੰਦਰ ਨੂੰ ਰਾਹ ਜਾਂਦਾ ਹੈ ਉੱਧਰ। ਆਪਾਂ ਉਹੀ ਅੰਦਰ ਜਾ ਕੇ ਖੱਬੇ ਹੱਥ ਨੂੰ ਮੁੜਨਾ ਹੈ ਸਿੱਧਾ ਹੀ। ਉਹ ਰਾਹ ਸਿੱਧਾ ਹੀ ਰਾਜਾ ਸਾਹਿਬ ਦੇ ਮਜ਼ਾਰੇ ਜਾਂਦਾ ਹੈ, ਰਸੋਖਾਨਾ ਨਾਭ ਕੰਵਲ ਰਾਜਾ ਸਾਹਿਬ ਜੀ। ਚਲੋ ਜੀ, ਚੱਲੀਏ।
ਆਪਾਂ ਇਹ ਮੋੜ ਸੱਜੇ ਹੱਥ ਨੂੰ ਮੁੜਨਾ ਹੁਣ। ਆਹ ਦੇਖ ਰਹੇ ਨਾ, ਆਹ ਅੰਦਰ ਨੂੰ ਵੀ ਜਿਹੀ ਬਣਦੀ ਹੈ ਇੱਥੇ ਰਾਈਟ ਸਾਈਡ ਨੂੰ। ਆਹ ਗੁਣਾ ਚੋਟ ਦਾ ਬੋਰਡ ਲੱਗਾ ਨਾ, ਇਹ ਦਿਖਾਈ, ਗੁਣਾ ਚੋਟ ਵਾਲਾ ਬੋਰਡ। ਆਹ ਇੱਥੇ ਲਿਖਿਆ ਨਾ, ਗੁਣਾ ਚੋਟ ਤੋਂ ਗੁਰਦੁਆਰਾ ਰਾਜਾ ਸਾਹਿਬ ਜੀ। ਇੱਧਰ ਆਪਾਂ ਖੱਬੇ ਮੁੜ ਗਏ ਆ। 0.5 ਕਰੋ। ਹੁਣ ਅਸੀਂ ਸਿੱਧਾ ਹੀ ਜਾਣਾ, ਸਿੱਧਾ ਹੀ ਜਾ ਕੇ ਸੱਜੇ ਹੱਥ ਮੁੜ ਜਾਣਾ ਆਪਾਂ। ਮੇਨ ਰੋਡ ਦੇ ਨਾਲ ਨਾਲ ਤੁਰਨਾ ਇਹ। ਹੁਣ ਇੱਥੋਂ ਜੀ ਆਪਾਂ ਸੱਜੇ ਮੁੜ ਜਾਣਾ। ਆਹ ਵੀ ਲੱਗਾ ਨਾ ਗੁਰਦੁਆਰਾ ਰਾਜਾ ਸਾਹਿਬ ਜੀ। ਆਪਾਂ ਸਿੱਧਾ ਹੀ ਜਾਣਾ ਇੱਥੋਂ ਵੀ, ਸਿੱਧਾ ਜਾ ਕੇ ਖੱਬੇ ਹੱਥ ਮੁੜਨਾ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਰਾਜਾ ਸਾਹਿਬ ਜੀ ਦਾ ਉੱਧਰ। ਹੁਣ ਉਹ ਨਾ ਜਿਹੜਾ ਖੱਬੇ ਹੱਥ ਮੋੜ ਮੁੜਦਾ ਹੈ, ਉਹ ਖੱਬੇ ਹੱਥ ਵਾਲਾ ਮੋੜ ਮੁੜਨਾ, ਜਿੱਧਰੋਂ ਸਕੂਟਰੀ ਵਾਲੇ ਅੰਕਲ ਆਏ ਨਾ ਬਾਹਰ, ਆਪਾਂ ਇਹ ਮੁੜਨਾ, ਇਹ ਸਿੱਧਾ ਗੁਰਦੁਆਰਾ ਸਾਹਿਬ ਦੇ ਬਾਹਰ ਜਾਣਾ। ਹਜ਼ੂਰ ਸ੍ਰੀ ਨਾਭ ਕੰਵਲ ਰਾਜਾ ਸਾਹਿਬ ਜੀ। ਤਪ ਸਥਾਨ ਸ੍ਰੀ ਨਾਭ ਕੰਵਲ ਰਾਜਾ ਸਾਹਿਬ ਜੀ, ਗੁਰਦੁਆਰਾ ਸਰੋਵਰ ਸਾਹਿਬ ਗੁਣਾਚੋਰ ਆ ਰਿਹਾ ਜੀ। ਇਸ ਗੁਰਦੁਆਰਾ ਸਾਹਿਬ ਨਾ ਸਰੋਵਰ ਆ, ਅੰਦਰ ਜਾ ਕੇ ਗਏ ਹੋਏ ਆਪਾਂ ਇੱਥੇ ਵੀ। ਚਲੋ, ਪਹਿਲਾਂ ਅਸੀਂ ਰਸੋਖਾਨਾ ਚੱਲਦੇ ਹਾਂ। ਆਏ ਜੀ, ਰਸੋਖਾਨਾ ਮਜ਼ਾਰਾ ਨੌ ਆਬਾਦ, ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ। ਇੱਕ ਗੁਰਦੁਆਰਾ ਸਾਹਿਬ ਆ ਗਿਆ ਅੱਗੇ। ਇੱਥੇ ਵੀ ਬਾਜ਼ਾਰ ਲੱਗਿਆ ਰਹਿੰਦਾ, ਇੱਥੇ ਹਮੇਸ਼ਾ ਬਾਜ਼ਾਰ ਲੱਗਿਆ ਰਹਿੰਦਾ ਹੈ, ਪਰਮਾਨੈਂਟ ਹੈ, ਕਿਉਂਕਿ ਇੱਥੇ ਨਾ ਵੀਰਵਾਰ ਨੂੰ ਤੇ ਐਤਵਾਰ ਨੂੰ ਬਹੁਤ ਰਸ਼ ਹੁੰਦਾ ਹੈ ਇੱਥੇ ਗੁਰਦੁਆਰਾ ਸਾਹਿਬ, ਬਹੁਤ। ਤੇ ਜਦੋਂ ਰਾਜਾ ਸਾਹਿਬ ਦੀ ਬਰਸੀ ਹੁੰਦੀ ਤਾਂ ਉਦੋਂ ਤਾਂ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ ਇੱਥੇ। ਦੇਖੋ ਦੋਨਾਂ ਸਾਈਡਾਂ ਤੇ ਨਾ ਸੜਕ ਤੇ ਬਾਜ਼ਾਰ ਸਜਿਆ ਹੋਇਆ। ਪਹੁੰਚ ਗਏ ਜੀ ਧੰਨ ਧੰਨ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ। ਬਾਈਕ ਅਸੀਂ ਅੰਦਰ ਲਾਣੀ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ। ਗੁਰਦੁਆਰਾ ਸਾਹਿਬ ਰਾਜਾ ਸਾਹਿਬ ਰਸੋਖਾਨਾ ਨੌਬਾਦ। ਇੱਧਰ। ਮੱਥਾ ਟੇਕਦੇ ਅੰਦਰ ਜਾ ਕੇ ਹੁਣ। ਵਾਹਿਗੁਰੂ। ਜਿਹੜਾ ਅੰਦਰ ਅਸਥਾਨ ਬਣਿਆ ਨਾ, ਉੱਥੇ ਰਾਜਾ ਸਾਹਿਬ ਜੀ ਦਾ ਨਾ ਸੰਸਕਾਰ ਹੋਇਆ ਸੀਗਾ। ਜਿਹੜੀ ਉਹ ਜਗ੍ਹਾ ਬਣੀ ਨਾ, ਜਿੱਥੇ ਥੜਾ ਬਣਾਇਆ ਹੋਇਆ। ਤਿਆਰੀਆਂ ਚੱਲਦੀਆਂ ਪਈਆਂ ਲੰਗਰ ਦੀਆਂ, ਗਾਜਰਾਂ ਕੱਟੀਆਂ ਜਾ ਰਹੀਆਂ ਨੇ, ਲੰਗਰਾਂ ਦੀਆਂ ਤਿਆਰੀਆਂ ਚੱਲਦੀਆਂ ਪਈਆਂ। ਇਸ ਜਗ੍ਹਾ ਤੇ ਤੁਸੀਂ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਪੜ੍ਹ ਸਕਦੇ ਹੋ, ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦਾ। ਇੱਧਰ ਮਹਾਰਾਜ ਦਾ ਸਰੂਪ ਉੱਪਰ ਵਿਰਾਜਮਾਨ ਹੈ ਜੀ।
ਮਹੰਤ ਪੂਰਨ ਦਾਸ ਜੀ।
ਆਦਿ ਜੁਗਾਦਿ ਪ੍ਰਗਟ ਪਰਤਾਪ, ਨਿੰਦਕ ਭੂਆ ਫਿਰ ਵਰਤਾਵ। ਤਿਨ ਮਾਰਿਆ ਜੀ ਰਖੈ ਨ ਕੋਈ, ਆਗੈ ਪਾਛੈ ਬੰਦੀ ਸੋਇ। ਆਪਣੇ ਦਾਸ ਰਾਖੈ ਕਟ ਲਾਏ, ਸ਼ਰਨ ਨਾਨਕ ਹਰਿ ਨਾਮ ਧਿਆਏ। ਗਉੜੀ ਮਹੱਲਾ ਪੰਜਵਾਂ। ਮਹਿ ਜਰ ਝੂਠਾ ਕੀਤੋ ਨੇ ਆਪ, ਆਪ ਹੀ ਕੋ ਲਾਗਾ ਸੰਤਾਪ। ਜਿਸਾ ਸਹਾਈ ਗੋਬਿੰਦ ਮੇਰਾ, ਤਿਸ ਕੋ ਜਮ
ਤੇ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਏ ਜੀ ਰਾਜਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ। ਇੱਕ ਤਾਂ ਪਿੰਡ ਮਸਾਣੀ ਰਹਿਪਾ ਹੈ ਤੇ ਦੂਜੇ ਦਰਸ਼ਨ ਕਰਾਏ ਜੀ ਅਸੀਂ ਇਹ ਜਗ੍ਹਾ ਤੇ, ਜਿਹੜਾ ਕੀ ਕਹਿੰਦੇ ਗੁਣਾ ਚੋੜ ਦੇ ਕੋਲ ਗੁਰਦੁਆਰਾ ਸਾਹਿਬ ਆ ਰਾਜਾ ਸਾਹਿਬ ਜੀ ਦਾ, ਰਸੋਖਾਨਾ ਨੌਬਾਦ। ਤੇ ਦਿਲੋਂ ਧੰਨਵਾਦ ਕਰਦੇ ਹਾਂ ਜੀ ਉਹਨਾਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਾਡੀ ਇਹ ਵੀਡੀਓ ਨੂੰ ਦੇਖਿਆ ਹੈ। ਤੇ ਅੱਗੇ ਵੀ ਤੁਹਾਡੇ ਲਈ ਅਸੀਂ ਇਹੋ ਜਿਹੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਪਿੰਡ ਮਸਾਣੀ ਦਿਖਾਇਆ ਤੁਹਾਨੂੰ, ਸਾਡਾ ਪਿੰਡ ਮਸਾਣੀ ਆ, ਉੱਥੇ ਹੀ ਰਾਜਾ ਸਾਹਿਬ ਦਾ ਗੁਰਦੁਆਰਾ ਹੈ ਉਹ। ਤੇ ਦੂਜਾ ਮੇਨ ਗੁਰਦੁਆਰਾ ਸਾਹਿਬ ਇਹ ਹੈ, ਇੱਥੇ ਰਾਜਾ ਸਾਹਿਬ ਜੀ ਦਾ ਨਾ ਸੰਸਕਾਰ ਹੋਇਆ ਸੀਗਾ। ਤੇ ਹੁਣ ਆਪਾਂ ਅੱਗੇ ਚਾਲੇ ਪਾਉਂਦੇ ਹਾਂ ਜੀ ਘਰ ਨੂੰ। ਮੱਥਾ ਅਸੀਂ ਟੇਕ ਲਿਆ ਹਰ ਜਗ੍ਹਾ ਤੇ, ਤੇ ਚਾਹ ਪਾਣੀ ਛਕਦੇ ਹਾਂ ਥੋੜ੍ਹਾ ਗੁਰਦੁਆਰਾ ਸਾਹਿਬ, ਘਰਾਂ ਨੂੰ ਚੱਲਦੇ ਹਾਂ ਫਿਰ। ਤੇ ਹੁਣ ਅਸੀਂ ਉਸ ਪੰਡਾਲ 'ਚ ਖੜ੍ਹੇ ਹਾਂ, ਜਦੋਂ ਕੋਈ ਵੱਡਾ ਸਮਾਗਮ ਹੁੰਦਾ ਨਾ ਗੁਰਦੁਆਰਾ ਸਾਹਿਬ 'ਚ ਇੱਥੇ, ਤਾਂ ਇੱਥੇ ਸਮਾਗਮ ਲੱਗਦਾ। ਬਹੁਤ ਵੱਡਾ ਪੰਡਾਲ ਹੈ ਇਹ, ਬਹੁਤ ਵੱਡਾ। ਵੀਡੀਓ 'ਚ ਤੁਸੀਂ ਦੇਖ ਲਓ ਕਿ ਉੱਪਰ ਸ਼ੈੱਡ ਵੀ ਪਿਆ ਹੋਇਆ ਪੰਡਾਲ ਦੇ ਪਿੱਛੇ ਤੱਕ। ਜਿਹੜੇ ਵੱਡਾ ਰਾਜਾ ਸਾਹਿਬ ਦੀ ਜਿੱਦਣ ਬਰਸੀ ਹੁੰਦੀ ਹੈ, ਠੀਕ ਹੈ, ਇੱਥੇ ਪੰਡਾਲ ਸਜਦੇ ਹੁੰਦੇ ਆ ਇਸ ਜਗ੍ਹਾ ਤੇ। ਮਹਾਰਾਜ ਦਾ ਸਰੂਪ ਇੱਥੇ ਰੱਖ ਕੇ ਸਜਾਇਆ ਜਾਂਦਾ ਹੈ ਜੀ। ਤੇ ਫਿਰ ਇੱਥੇ ਸਮਾਗਮ ਹੁੰਦੇ ਨੇ, ਢਾਡੀ ਜਥੇ, ਕੀਰਤਨੀਏ ਜਥੇ ਜਿਹੜੇ ਸਮਾਗਮ ਕਰਦੇ ਨੇ ਇੱਥੇ ਹੀ ਹੁੰਦੇ ਨੇ, ਇੱਥੇ ਹੀ ਬੁਲਾਏ ਜਾਂਦੇ ਨੇ ਉਹ ਸਾਰੇ। ਘਰ ਤੋਂ ਲੈ ਕੇ ਨਾ ਇੱਥੇ ਰਾਜਾ ਸਾਹਿਬ ਦਾ ਗੁਰਦੁਆਰਾ ਸਾਹਿਬ ਜਿਹੜਾ ਰਸੋਖਾਨਾ ਹੈ ਨਾ, ਉੱਥੇ ਤੱਕ ਆਉਣ ਨੂੰ ਸਾਨੂੰ 50 ਕਿਲੋਮੀਟਰ ਦਾ ਰਾਹ ਪਿਆ ਪੂਰਾ। ਆਹ ਦੇਖੋ, 50.1, ਮਤਲਬ ਹੁਣ ਆਪਾਂ ਨਿਕਲੇ ਹਾਂ, ਬਾਹਰ ਹੀ ਆਏ ਹਾਂ, 50 ਕਿਲੋਮੀਟਰ ਦਾ ਪੂਰਾ ਰਾਹ ਪਿਆ ਸਾਨੂੰ ਇੱਥੇ। ਤੇ ਹੁਣ ਅਸੀਂ ਵਾਪਸੀ ਵੱਲ ਨੂੰ ਚੱਲੇ ਹਾਂ।
ਤੇ ਹੁਣ ਅਸੀਂ ਵਾਪਸੀ ਨੂੰ ਚਾਲੇ ਪਾ ਲਏ ਹੋਏ ਆ ਗੁਰਦੁਆਰਾ ਸਾਹਿਬ ਰਾਜਾ ਸਾਹਿਬ ਰਸੋਖਾਨਾ ਨੌਬਾਤ ਤੋਂ। ਤੇ ਗੱਲ ਇੱਦਾਂ ਆ ਕਿ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀ ਸਾਡੀ ਇਹ ਵੀਡੀਓ ਨੂੰ ਦੇਖਿਆ ਹੈ ਤੇ ਇੰਨਾ ਪਿਆਰ ਦੇ ਰਹੇ ਹੋ ਤੁਸੀਂ ਸਾਡੀ ਵੀਡੀਓਜ਼ ਨੂੰ, ਇਹਨਾਂ ਵਲੋਗਸ ਨੂੰ। ਤੇ ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਇਹੋ ਜਿਹੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿਹੋ ਜਿਹੀਆਂ ਲੱਗਦੀਆਂ ਨੇ। ਹੁਣ ਆਪਾਂ ਚਾਲੇ ਪਾਉਂਦੇ ਹਾਂ ਜੀ ਘਰ ਵੱਲ ਨੂੰ। ਸਾਰਿਆਂ ਦਾ ਫਿਰ ਤੋਂ ਇੱਕ ਵਾਰ ਫਿਰ ਧੰਨਵਾਦ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।